ਅੱਜ ਅਸੀਂ ਬਣਾਵਾਂਗੇ ਫੇਸ ਦੀ ਮੋਇਸਚਰਾਈਜ਼ਿੰਗ ਕਰੀਮ ਦੀ ਜੈਲ, ਜਿਸ ਨੂੰ ਕਿ ਅਸੀਂ ਘਰ ਵਿੱਚ ਹੀ ਬਹੁਤ ਸੌਖੇ ਤਰੀਕੇ ਦੇ ਨਾਲ, ਬਿਨਾਂ ਕੈਮੀਕਲ ਤੋਂ, ਬਿਨਾਂ ਕਿਸੇ ਪ੍ਰੀਜ਼ਰਵੇਟਿਵ ਤੋਂ ਬਣਾਵਾਂਗੇ। ਤੇ ਇੱਕ ਕਰੀਮ ਹੈ ਜਿਸ ਨੂੰ ਕਿ ਤੁਸੀਂ ਹੱਥ ਅਤੇ ਮੂੰਹ ਦੋਨਾਂ ਤੇ ਯੂਜ਼ ਕਰ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਅਗਰ ਤੁਹਾਡੇ ਫੇਸ ਦੇ ਉੱਪਰ ਝਾਈਆਂ ਨੇ ਜਾਂ ਝੁਰੜੀਆਂ ਨੇ, ਰਿੰਕਲਸ ਨੇ, ਮਲਾਜ਼ਮਾ ਹੈ, ਤੇ ਇਹ ਤੁਸੀਂ ਕਰੀਮ ਨੂੰ ਇੱਕ ਵਾਰ ਤੁਸੀਂ ਯੂਜ਼ ਕਰਕੇ ਦੇਖੋਗੇ, ਤੁਸੀਂ ਰਿਜ਼ਲਟ ਖੁਦ ਦੇਖੋਗੇ ਕਿ ਬਹੁਤ ਅੱਛੇ ਆਣਗੇ ਤੇ ਤੁਹਾਨੂੰ ਬਿਲਕੁਲ ਕਲੀਅਰ ਤੇ ਬਹੁਤ ਹੀ ਸੌਫਟ, ਬਿਲਕੁਲ ਸੌਫਟ ਗਲਾਸ ਵਰਗੀ ਸਕਿਨ ਮਿਲੇਗੀ। ਤੁਸੀਂ ਇੱਕ ਵਾਰ ਟਰਾਈ ਕਰਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਤਾਂ ਪਲੀਜ਼ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਆਉਣ ਵਾਲੀ ਮੇਰੀ ਸਾਰੀ ਵੀਡੀਓਜ਼ ਨੂੰ ਦੇਖ ਸਕੋ। ਤੇ ਇਹ ਬਿਲਕੁਲ ਫ੍ਰੀ ਹੈ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਘਰ ਵਿੱਚ ਹੀ ਫੇਸ ਕਰੀਮ ਬਣਾਉਣੀ ਸ਼ੁਰੂ ਕਰਦੇ ਹਾਂ। ਇਹਦੇ ਲਈ ਸਭ ਤੋਂ ਪਹਿਲਾਂ ਮੈਂ ਗਲੈਸਰੀਨ ਲਈ ਹੈ। ਉਸ ਤੋਂ ਬਾਅਦ ਅਸੀਂ ਕੈਸਟਰ ਆਇਲ ਲਿਆ, ਯਾਨੀ ਕਿ ਅਰੰਡੀ ਦਾ ਤੇਲ ਲਿਆ। ਉਸ ਤੋਂ ਬਾਅਦ ਅਸੀਂ ਗੁਲਾਬ ਜਲ ਲਿਆ ਤੇ ਫਿਰ ਅਸੀਂ ਜੋ ਪਤੰਜਲੀ ਦੀ ਐਲੋਵੇਰਾ ਜੈਲ ਹੈ, ਉਹ ਮੈਂ ਲਈ ਹੈ ਗ੍ਰੀਨ ਵਾਲੀ। ਤੁਸੀਂ ਚਾਹੋ ਤਾਂ ਕੋਈ ਵੀ ਬ੍ਰਾਂਡ ਦੀ ਐਲੋਵੇਰਾ ਜੈਲ ਲੈ ਸਕਦੇ ਹੋ ਜਾਂ ਟਰਾਂਸਪੇਰੈਂਟ ਵਾਲੀ ਵੀ ਲੈ ਸਕਦੇ ਹੋ ਐਲੋਵੇਰਾ ਜੈਲ, ਪਰ ਜੋ ਘਰ ਵਾਲੀ ਹੈ ਉਹ ਅਸੀਂ ਬਿਲਕੁਲ ਯੂਜ਼ ਨਹੀਂ ਕਰਾਂਗੇ, ਬਾਜ਼ਾਰ ਵਾਲੀ ਕਰਾਂਗੇ। ਉਸ ਤੋਂ ਬਾਅਦ ਵਿਟਾਮਿਨ ਈ ਦੇ ਜੋ ਕੈਪਸੂਲ ਨੇ, ਉਹ ਅਸੀਂ ਇਹਦੇ ਵਿੱਚ ਯੂਜ਼ ਕਰਾਂਗੇ ਫੇਸ ਕਰੀਮ ਬਣਾਉਣ ਦੇ ਲਈ। ਤੇ ਉਸ ਤੋਂ ਬਾਅਦ ਸਭ ਤੋਂ ਜ਼ਰੂਰੀ ਅਸੀਂ ਇਹਦੇ ਵਿੱਚ ਰੋਜ਼ ਐਸੈਂਸ਼ੀਅਲ ਆਇਲ, ਉਹ ਮੈਂ ਯੂਜ਼ ਕਰਾਂਗੀ। ਤੁਸੀਂ ਕੋਈ ਵਾਲਾ ਵੀ ਐਸੈਂਸ਼ੀਅਲ ਆਇਲ ਯੂਜ਼ ਕਰ ਸਕਦੇ ਹੋ, ਟੀ ਟਰੀ ਉਹ ਐਸੈਂਸ਼ੀਅਲ ਆਇਲ ਹੈ ਵੀ ਜਾਂ ਲਵੈਂਡਰ ਵਾਲਾ ਐਸੈਂਸ਼ੀਅਲ ਆਇਲ, ਕੋਈ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਹੁਣ ਅਸੀਂ ਜੋ D I Y face cream ਹੈ, ਘਰ ਵਿੱਚ ਹੀ ਬਣਾਉਣੀ ਸ਼ੁਰੂ ਕਰਦੇ ਹਾਂ। ਉਹਦੇ ਲਈ ਮੈਂ ਇੱਕ ਸੁੱਕੀ ਕਟੋਰੀ ਲਈ ਹੈ, ਬਿਲਕੁਲ ਸੁੱਕਾ ਹੋਣਾ ਚਾਹੀਦਾ ਬਰਤਨ ਜਿਹਦੇ ਵਿੱਚ ਵੀ ਤੁਸੀਂ ਬਣਾ ਰਹੇ ਹੋ। ਤੇ ਅਸੀਂ ਇਸ ਦੇ ਵਿੱਚ ਤਿੰਨ ਵੱਡੇ ਚਮਚ ਭਰ ਕੇ ਮੈਂ ਜੋ ਐਲੋਵੇਰਾ ਜੈਲ ਹੈ, ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਤੁਸੀਂ ਅਗਰ ਟਰਾਂਸਪੇਰੈਂਟ ਵਾਲੀ ਤੁਹਾਡੇ ਕੋਲ ਹੈ ਤੇ ਉਹ ਵੀ ਯੂਜ਼ ਕਰ ਸਕਦੇ ਹੋ। ਅਗਰ ਬਾਜ਼ਾਰ ਤੋਂ ਲੈ ਰਹੇ ਹੋ ਤਾਂ ਤੁਸੀਂ ਪ੍ਰੈਫਰ ਕਰਨਾ ਜੋ ਟਰਾਂਸਪੇਰੈਂਟ ਵਾਲੀ ਅਗਰ ਤੁਹਾਨੂੰ ਮਿਲ ਜਾਏ, ਉਸ ਤੋਂ ਵੀ ਜ਼ਿਆਦਾ ਵਧੀਆ ਹੁੰਦੀ ਹੈ। ਪਰ ਜੋ ਘਰ ਵਾਲੀ ਐਲੋਵੇਰਾ ਜੈਲ ਹੈ, ਉਹਦੀ ਲਾਈਫ ਇੰਨੀ ਜ਼ਿਆਦਾ ਨਹੀਂ ਹੁੰਦੀ ਹੈ ਤੇ ਸਾਡੇ ਜੋ ਕਰੀਮ ਹੈ ਉਹ ਖਰਾਬ ਹੋ ਜਾਏਗੀ। ਅਸੀਂ ਇਸ ਨੂੰ ਕਾਫੀ ਦੇਰ ਤੱਕ ਸਟੋਰ ਕਰ ਸਕਦੇ ਹਾਂ, ਸਾਲ ਵੀ ਕਰ ਸਕਦੇ ਹਾਂ। ਇਸ ਲਈ ਅਸੀਂ ਜੋ ਬਾਜ਼ਾਰ ਵਾਲੀ ਐਲੋਵੇਰਾ ਜੈਲ ਹੈ, ਉਹ ਲੈ ਰਹੇ ਹਾਂ। ਤੇ ਅਗਰ ਤੁਸੀਂ ਥੋੜੀ ਜਿਹੀ ਕੁਆਂਟੀਟੀ ਵਿੱਚ ਹੀ ਬਣਾਉਣਾ ਹੈ, ਫਿਰ ਤੁਸੀਂ ਘਰ ਵਿੱਚ ਹੀ ਯੂਜ਼ ਕਰ ਸਕਦੇ ਹੋ, ਸਟੋਰ ਨਹੀਂ ਕਰਨਾ। ਤੇ ਉਸ ਤੋਂ ਬਾਅਦ ਮੈਂ ਗਲੈਸਰੀਨ ਲਈ ਹੈ। ਦੂਸਰਾ ਇੰਗਰੀਡੀਐਂਟ ਸਾਡਾ ਗਲੈਸਰੀਨ ਦਾ ਹੋਏਗਾ। ਪਹਿਲੇ ਤਿੰਨ ਵੱਡੇ ਚਮਚ ਅਸੀਂ ਐਲੋਵੇਰਾ ਜੈਲ ਪਾ ਲਈ ਹੈ। ਇੱਕ ਵੱਡਾ ਚਮਚ ਭਰ ਕੇ ਉਹੀ ਵਾਲਾ ਅਸੀਂ ਇਹਦੇ ਵਿੱਚ ਜੋ ਗਲੈਸਰੀਨ ਹੈ, ਉਹ ਯੂਜ਼ ਕਰਾਂਗੇ। ਜੋ ਗਲੈਸਰੀਨ ਹੈ, ਬਹੁਤ ਹੀ ਹੈਲਦੀ ਹੁੰਦੀ ਹੈ ਜੋ ਸਾਡੀ ਸਕਿਨ ਆ ਉਹਦੇ ਲਈ, ਤੇ ਕਰੀਮ ਲਈ ਪ੍ਰੀਜ਼ਰਵੇਟਿਵ ਦਾ ਕੰਮ ਵੀ ਕਰੇਗੀ। ਸਾਨੂੰ ਕੋਈ ਅਲੱਗ ਤੋਂ ਪ੍ਰੀਜ਼ਰਵੇਟਿਵਸ ਪਾਉਣ ਦੀ ਜ਼ਰੂਰਤ ਨਹੀਂ ਹੋਏਗੀ।
ਤੇ ਉਸ ਤੋਂ ਬਾਅਦ ਅਸੀਂ ਕੈਸਟਰ ਆਇਲ ਲਿਆ, ਯਾਨੀ ਕਿ ਅਰੰਡੀ ਦਾ ਤੇਲ ਲਿਆ ਹੈ। ਤੇ ਇਹ ਅਸੀਂ ਇਹਦੇ ਵਿੱਚ ਬਹੁਤ ਥੋੜ੍ਹੀ ਕੁਆਂਟਿਟੀ 'ਚ ਪਾਵਾਂਗੇ, ਇੱਕ ਚੌਥਾਈ। ਉਹੀ ਵਾਲਾ ਜੋ ਚਮਚ ਅਸੀਂ ਵੱਡਾ ਵਾਲਾ ਲਿਆ ਹੈ, ਉਹਦਾ ਹੀ ਚੌਥਾ ਹਿੱਸਾ ਅਸੀਂ ਇਹਦੇ ਵਿੱਚ, ਅੱਧੇ ਤੋਂ ਥੋੜ੍ਹਾ ਜਿਹਾ, ਇੱਕ ਚੌਥਾਈ ਹਿੱਸਾ ਅਸੀਂ ਇਹਦੇ ਵਿੱਚ ਅਰੰਡੀ ਦਾ ਤੇਲ ਪਾ ਦੇਵਾਂਗੇ। ਤੁਸੀਂ ਇਹਦੀ ਜਗ੍ਹਾ ਅਗਰ ਤੁਹਾਡੇ ਕੋਲ ਬਦਾਮ ਦਾ ਤੇਲ ਹੈ ਜਾਂ ਨਾਰੀਅਲ, ਨਾਰੀਅਲ ਦਾ ਨਹੀਂ, ਬਦਾਮ ਦਾ ਤੇਲ ਯੂਜ਼ ਕਰ ਸਕਦੇ ਹੋ ਤੁਸੀਂ। ਇਹਦੇ ਵਿੱਚ ਜੋ ਨਾਰੀਅਲ ਤੇ ਤੇਲ ਹੈ ਉਹ ਜੰਮ ਜਾਏਗਾ ਤੇ ਬਿਲਕੁਲ ਜੈਲ ਤਰ੍ਹਾਂ ਸਾਡੀ ਕਰੀਮ ਨਹੀਂ ਬਣੇਗੀ। ਸਿਰਫ ਕੈਸਟਰ ਆਇਲ ਦੀ ਜਗ੍ਹਾ ਸਿਰਫ ਤੁਸੀਂ ਜੋ ਬਦਾਮ ਦਾ ਤੇਲ ਹੈ ਉਹ ਪਾ ਸਕਦੇ ਹੋ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਵੱਡਾ ਚਮਚ ਭਰ ਕੇ ਜੋ ਗੁਲਾਬ ਜਲ ਹੈ ਉਹ ਪਾਵਾਂਗੇ। ਤੀਸਰਾ ਸਾਡਾ ਇੰਗਰੀਡੀਐਂਟਸ ਇਹ ਹੋਏਗਾ, ਅਸੀਂ ਐਲੋਵੇਰਾ ਜੈਲ ਪਾ ਲਿਆ, ਦੂਸਰੇ ਨੰਬਰ ਤੇ ਅਸੀਂ ਕੈਸਟਰ ਆਇਲ ਪਾ ਲਿਆ ਔਰ ਤੀਸਰਾ ਜੋ ਸਾਡਾ ਇੰਗਰੀਡੀਐਂਟਸ ਹੈ ਗੁਲਾਬ ਜਲ ਹੈ ਔਰ ਚੌਥਾ ਇੰਗਰੀਡੀਐਂਟਸ ਇਹਦੇ ਇਹਦੇ ਵਿੱਚ ਪਾਵਾਂਗੇ ਵਿਟਾਮਿਨ ਈ ਦੇ ਜੋ ਕੈਪਸੂਲ ਹੈ, ਅਸੀਂ ਇਹਦੇ ਵਿੱਚ ਇੱਕ ਪਾਵਾਂਗੇ। ਤੁਸੀਂ ਰੇਸ਼ੋ ਦੇਖ ਸਕਦੇ ਹੋ, ਤਿੰਨ ਵੱਡੇ ਚਮਚ ਦੇ ਲਈ ਐਲੋਵੇਰਾ ਜੈਲ ਦੇ ਲਈ ਇੱਕ ਅਸੀਂ ਕੈਪਸੂਲ ਪਾ ਰਹੇ ਹਾਂ। ਅਗਰ ਤੁਸੀਂ ਡਬਲ ਕੁਆਂਟਿਟੀ 'ਚ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਡਬਲ ਸਭ ਕੁਝ ਯੂਜ਼ ਕਰ ਸਕਦੇ ਹੋ। ਤੇ ਇੱਕ ਹੈ ਈ ਵਿਟਾਮਿਨ ਈ ਦਾ ਕੈਪਸੂਲ, ਉਹ ਅਸੀਂ ਇਹਦੇ ਵਿੱਚ ਪਾ ਦਿੱਤਾ। ਇਹ ਵੀ ਸਕਿਨ ਦੇ ਲਈ ਬਹੁਤ ਹੀ ਹੈਲਦੀ ਹੁੰਦਾ ਵਿਟਾਮਿਨ ਈ ਦਾ ਕੈਪਸੂਲ, ਤੇ ਸਾਡੀ ਜੋ ਕਰੀਮ ਹੈ ਬਹੁਤ ਵਧੀਆ ਬਣ ਕੇ ਰੈਡੀ ਹੋਏਗੀ। ਤੇ ਮੈਂ ਰੋਜ਼ ਐਸੈਂਸ਼ੀਅਲ ਆਇਲ ਇਹਦੇ ਵਿੱਚ ਪਾ ਰਹੀ ਹਾਂ, ਸਿਰਫ ਅਸੀਂ ਇਹਦੀਆਂ ਦੋ ਤਿੰਨ ਡਰੋਪਸ ਹੀ ਪਾਣੇ ਨੇ, ਬੂੰਦਾਂ ਹੀ ਪਾਣੀਆਂ ਨੇ ਦੋ ਤਿੰਨ। ਤੁਸੀਂ ਜ਼ਰੂਰ ਤੇ ਇਹਨੂੰ ਲੈ ਕੇ ਰੱਖ ਲੈਣਾ ਕਿਉਂਕਿ ਬਹੁਤ ਜ਼ਿਆਦਾ ਦੇਰ ਅਸੀਂ ਇਸ ਨੂੰ ਯੂਜ਼ ਕਰ ਸਕਦੇ ਹਾਂ। ਦੋ ਤਿੰਨ ਡਰੋਪਸ ਹੀ ਯੂਜ਼ ਕਰਨੇ ਆ ਔਰ ਲਾਈਫ ਤੁਸੀਂ ਇਸ ਨੂੰ ਇੱਕ ਸਾਲ ਤੋਂ ਉੱਪਰ ਵੀ ਯੂਜ਼ ਕਰ ਸਕਦੇ ਹੋ। ਕਾਫੀ ਵਾਰ ਤੁਸੀਂ ਇਸ ਨਾਲ ਕਰੀਮ ਬਣਾ ਸਕਦੇ ਹੋ। ਤੇ ਹੁਣ ਅਸੀਂ ਜੋ ਸਾਡਾ ਸਾਰਾ ਇਹਦੇ ਵਿੱਚ ਇੰਗਰੀਡੀਐਂਟਸ ਮਿਕਸ ਕਰ ਲੈਣੇ ਨੇ ਚੰਗੀ ਤਰ੍ਹਾਂ ਦੇ, ਚਮਚ ਦੇ ਨਾਲ ਮੈਂ ਇਹਨੂੰ ਵਿਸਕ ਕਰ ਲਵਾਂਗੀ। ਤੁਸੀਂ ਦੇਖ ਸਕਦੇ ਹੋ ਜਿਵੇਂ ਹੀ ਮੈਂ ਇਸ ਨੂੰ ਚਮਚ ਦੇ ਨਾਲ ਵਿਸਕ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ ਬਿਲਕੁਲ ਟਰਾਂਸਪੇਰੈਂਟ ਹੋ ਰਿਹਾ ਹੈ। ਸਾਡੇ ਜੋ ਜੈਲ ਹੈ ਬਿਲਕੁਲ ਟਰਾਂਸਲੂਸੈਂਟ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਹੀ ਜੋ ਸਾਡੀ ਕਰੀਮ ਹੈ ਬਣ ਕੇ ਰੈਡੀ ਹੋਏਗੀ। ਅਸੀਂ ਇਹਨੂੰ ਥੋੜ੍ਹੀ ਦੇਰ ਇਸ ਲਈ ਸਿਰਫ ਇੱਕ ਜਾਂ ਦੋ ਮਿੰਟ ਮੈਂ ਇਹਨੂੰ ਵਿਸਕ ਕਰਾਂਗੀ ਤੇ ਪਰਫੈਕਟ ਸਾਡੀ ਜੋ ਜੈਲ ਕਰੀਮ ਹੈ ਤੁਸੀਂ ਦੇਖ ਸਕਦੇ ਹੋ ਥਿੱਕ ਹੋ ਗਈ ਹੈ, ਬਿਲਕੁਲ ਵੀ ਰਨਿੰਗ ਜਾਂ ਪਤਲੀ ਨਹੀਂ ਹੈ, ਬਿਲਕੁਲ ਥਿੱਕ, ਸਾਰੇ ਇੰਗਰੀਡੀਐਂਟਸ ਮਿਕਸ ਹੋ ਗਏ ਨੇ ਤੇ ਸਾਡੀ ਜੋ ਜੈਲ ਕਰੀਮ ਹੈ ਬਿਲਕੁਲ ਜੈਲ ਦੀ ਤਰ੍ਹਾਂ ਬਣ ਗਈ ਹੈ, ਬਿਲਕੁਲ ਟਰਾਂਸਲੂਸੈਂਟ ਹੋ ਗਈ ਹੈ, ਦੇਖ ਸਕਦੇ ਹੋ। ਬਹੁਤ ਹੀ ਵਧੀਆ ਸਾਡੀ ਜੋ ਕਰੀਮ ਹੈ ਬਣ ਕੇ ਰੈਡੀ ਹੋ ਗਈ ਹੈ। ਹੋਮਮੇਡ ਸਾਡੀ ਜੈਲ ਕਰੀਮ ਬਿਨਾਂ ਕਿਸੇ ਕੈਮੀਕਲ ਤੇ ਪ੍ਰੀਜ਼ਰਵੇਟਿਵ ਤੋਂ ਬਣ ਗਈ ਹੈ। ਅਸੀਂ ਇਹਦੇ ਵਿੱਚ ਕੋਈ ਵੀ ਪ੍ਰੀਜ਼ਰਵੇਟਿਵ ਯੂਜ਼ ਨਹੀਂ ਕੀਤਾ, ਸਿਰਫ ਅਸੀਂ ਇਹਦੇ ਵਿੱਚ ਗਲੈਸਰੀਨ ਪਾਈ ਹੈ, ਉਹਦੇ ਨਾਲ ਹੀ ਪ੍ਰੀਜ਼ਰਵਰ ਦਾ ਕੰਮ ਕਰੇਗੀ ਸਾਡੀ ਜੋ ਗਲੈਸਰੀਨ ਹੈ। ਔਰ ਤੁਸੀਂ ਇਸ ਨੂੰ ਕਾਫੀ ਦੇਰ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਬਿਨਾਂ ਫਰਿੱਜ ਤੋਂ ਵੀ ਰੱਖ ਸਕਦੇ ਹੋ, ਫਰਿੱਜ ਵਿੱਚ ਵੀ ਰੱਖ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੋਏਗੀ। ਤੁਸੀਂ ਇਸ ਨੂੰ ਆਰਾਮ ਨਾਲ ਕਾਫੀ ਦੇਰ ਯੂਜ਼ ਕਰ ਸਕਦੇ ਹੋ। ਮੈਂ ਥੋੜ੍ਹੀ ਜਿਹੀ ਤੁਹਾਨੂੰ ਹੱਥ ਤੇ ਅਪਲਾਈ ਕਰਕੇ ਦਿਖਾਉਂਦੀ ਹਾਂ ਤੇ ਬਹੁਤ ਹੀ ਚੰਗੀ ਤਰ੍ਹਾਂ ਸਕਿਨ ਵਿੱਚ ਐਬਜ਼ੋਰਬ ਹੋ ਗਈ, ਬਿਲਕੁਲ ਵੀ ਚਿਪਚਿਪਾਹਟ ਨਹੀਂ ਹੈ, ਤੁਸੀਂ ਦੇਖ ਸਕਦੇ ਹੋ। ਤੇ ਸਕਿਨ ਦੇ ਉੱਤੇ ਬਹੁਤ ਹੀ ਵਧੀਆ ਚਮਕ ਆ ਗਈ ਹੈ, ਤੁਸੀਂ ਦੇਖ ਸਕਦੇ ਹੋ।
ਤੇ ਬਿਲਕੁਲ ਸਕਿਨ ਵਿੱਚ ਬਹੁਤ ਵਧੀਆ ਐਬਜ਼ੌਰਬ ਹੋ ਗਈ। ਬਿਲਕੁਲ ਤੁਸੀਂ ਜੋ ਬਾਜ਼ਾਰ ਵਿੱਚ ਜੈਲ ਕਰੀਮ ਲੈਂਦੇ ਹੋ ਬਹੁਤ ਮਹਿੰਗੀ, ਹਜ਼ਾਰ ਦੋ ਹਜ਼ਾਰ ਵਾਲੀ, ਤੇ ਉਸ ਤੋਂ ਬਹੁਤ ਜ਼ਿਆਦਾ ਸਸਤੀ ਤੇ ਬਹੁਤ ਹੀ ਹੈਲਦੀ ਸਟਾਈਲ ਨਾਲ ਅਸੀਂ ਘਰ ਵਿੱਚ ਹੀ ਮੋਇਸਚਰਾਈਜ਼ਿੰਗ ਵਾਲੀ ਜੈਲ ਕਰੀਮ ਬਣਾ ਕੇ ਰੈਡੀ ਕਰ ਲਈ ਹੈ। ਤੁਸੀਂ ਇਸ ਨੂੰ ਆਇਲ ਫ੍ਰੀ ਸਕਿਨ ਤੇ ਵੀ ਯੂਜ਼ ਕਰ ਸਕਦੇ ਹੋ ਤੇ ਆਇਲੀ ਸਕਿਨ ਤੇ ਵੀ, ਹਰ ਸਕਿਨ ਦੇ ਉੱਤੇ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਤੁਸੀਂ ਫਰਕ ਦੇਖ ਸਕਦੇ ਹੋ, ਦੋਨਾਂ ਹੱਥਾਂ ਵਿੱਚ ਬਹੁਤ ਹੀ ਚਮਕ ਆ ਗਈ ਹੈ ਦੂਸਰੇ ਹੱਥ ਤੇ, ਤੇ ਸਾਡੀ ਜੋ ਕਰੀਮ ਹੈ ਬਣ ਕੇ ਰੈਡੀ ਹੋ ਗਈ ਹੈ। ਤੇ ਅਸੀਂ ਇਸ ਨੂੰ ਸਟੋਰ ਕਰ ਲਵਾਂਗੇ। ਤੇ ਜੋ ਇਹਦੀ ਕੰਸਿਸਟੈਂਸੀ ਹੈ, ਤੁਸੀਂ ਦੇਖ ਸਕਦੇ ਹੋ, ਪਰਫੈਕਟ ਹੈਗੀ ਹੈ। ਤੇ ਕਿਸੇ ਵੀ ਕੰਟੇਨਰ, ਕੱਚ ਦੇ ਵਿੱਚ ਜਾਂ ਕਿਸੇ ਵੀ ਪਲਾਸਟਿਕ ਦੇ ਵਿੱਚ ਤੁਸੀਂ ਇਸ ਨੂੰ ਸਟੋਰ ਕਰ ਸਕਦੇ ਹੋ, ਪਰ ਕੰਟੇਨਰ ਬਿਲਕੁਲ ਸੁੱਕਾ ਹੋਇਆ ਹੋਣਾ ਚਾਹੀਦਾ ਹੈ, ਗਿੱਲਾ ਨਹੀਂ ਹੋਣਾ ਚਾਹੀਦਾ। ਤੇ ਇਸ ਨੂੰ ਮੈਂ ਚੰਗੀ ਤਰ੍ਹਾਂ ਸੁਕਾ ਲਿਆ ਸੀ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੋ ਸਾਡੀ ਬਣੀ ਹੋਈ ਕਰੀਮ ਹੈ ਡੀ ਆਈ ਵੀ, ਉਹ ਅਸੀਂ ਪਾ ਦੇਵਾਂਗੇ। ਤੁਸੀਂ ਇੱਕ ਵਾਰ ਜ਼ਰੂਰ ਤੇ ਰੈਸਪੀ ਨੂੰ ਟਰਾਈ ਕਰਨਾ। ਪਹਿਲੇ ਤੁਸੀਂ ਇੱਕ ਵਾਰ ਇੰਨੀ ਹੀ ਬਣਾ ਕੇ ਦੇਖਣਾ, ਉਸ ਤੋਂ ਬਾਅਦ ਤੁਸੀਂ ਡੱਬਾ ਭਰ ਕੇ ਵੱਧ ਕੁਆਂਟਿਟੀ ਵਿੱਚ ਵੀ ਬਣਾ ਕੇ ਰੱਖ ਸਕਦੇ ਹੋ। ਬਿਲਕੁਲ ਹੀ ਖਰਾਬ ਨਹੀਂ ਹੋਏਗੀ, ਜਿੰਨੀ ਮਰਜ਼ੀ ਦੇਰ ਤੁਸੀਂ ਇਸ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੁਸੀਂ ਇਸ ਨੂੰ ਸਫ਼ਰ ਦੌਰਾਨ ਵੀ ਬਹੁਤ ਈਜ਼ੀਲੀ ਨਾਲ ਲੈ ਕੇ ਜਾ ਸਕਦੇ ਹੋ। ਤੁਸੀਂ ਇਸ ਨੂੰ ਐਜ਼ ਅ ਨਾਈਟ ਕਰੀਮ ਵੀ ਯੂਜ਼ ਕਰ ਸਕਦੇ ਹੋ, ਰਾਤ ਨੂੰ ਵੀ ਲਗਾ ਸਕਦੇ ਹੋ, ਡੇ ਕਰੀਮ ਵੀ ਤੁਸੀਂ ਤਰ੍ਹਾਂ ਵੀ ਲਗਾ ਸਕਦੇ ਹੋ। ਇਹਨੂੰ ਮੋਇਸਚਰਾਈਜ਼ਰ ਦੀ ਤਰ੍ਹਾਂ ਤੁਸੀਂ ਪਹਿਲੇ ਲਗਾ ਕੇ ਉਸ ਤੋਂ ਬਾਅਦ ਅਗਰ ਮੇਕਅਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਕਅਪ ਵੀ ਕਰ ਸਕਦੇ ਹੋ। ਬਹੁਤ ਹੀ ਵਧੀਆ ਸਾਡੀ ਡੀ ਆਈ ਵੀ ਜੋ ਮੋਇਸਚਰਾਈਜ਼ਰ ਜੈਲ ਹੈ ਬਣ ਕੇ ਰੈਡੀ ਹੋ ਗਈ ਹੈ। ਬਹੁਤ ਹੀ ਪਰਫੈਕਟ ਬਣੀ ਹੈ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਥਿਕ ਕੰਸਿਸਟੈਂਸੀ ਹੈ ਤੇ ਵਰਲਡ ਦੀ ਬੈਸਟ ਡੀ ਆਈ ਵੀ ਕਰੀਮ ਬਣ ਕੇ ਰੈਡੀ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਨਾ, ਬਿਲਕੁਲ ਇੱਕਦਮ ਟਰਾਂਸਲੂਸੈਂਟ ਜੈਲ ਦੀ ਕੰਸਿਸਟੈਂਸੀ ਦੇ ਵਿੱਚ ਬਣੀ ਹੈ ਤੇ ਬਾਜ਼ਾਰ ਨਾਲੋਂ ਕਿਤੇ ਸਸਤੀ ਬਣੀ ਹੈ ਤੇ ਬਹੁਤ ਹੀ ਹੈਲਦੀ ਹੈ। ਔਰ ਜੋ ਚੀਜ਼ ਅਸੀਂ ਖਾ ਨਹੀਂ ਸਕਦੇ, ਅਸੀਂ ਉਸ ਨੂੰ ਸਕਿਨ ਤੇ ਵੀ ਨਹੀਂ ਲਗਾ ਸਕਦੇ, ਪਰ ਬਾਜ਼ਾਰ ਵਾਲੀਆਂ ਜੋ ਕਰੀਮਸ ਨੇ ਉਹ ਬਹੁਤ ਹੀ ਪ੍ਰੀਜ਼ਰਵੇਟਿਵ ਤੇ ਕੈਮੀਕਲਸ ਪਏ ਹੁੰਦੇ ਨੇ ਤੇ ਪੋਰਸ ਦੇ ਥਰੂ ਸਾਡੀ ਸਕਿਨ ਦੇ ਵਿੱਚ ਚਲੇ ਜਾਂਦੇ ਨੇ, ਪਰ ਇਹ ਵਾਲੀ ਕਰੀਮ ਬਹੁਤ ਹੀ ਹੈਲਦੀ ਬਣ ਗਈ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਹੈਲਦੀ ਹੈ ਤੇ ਤੁਸੀਂ ਬਹੁਤ ਹੀ ਘੱਟ ਪੈਸਿਆਂ ਵਿੱਚ ਇਸ ਨੂੰ ਬਣਾ ਕੇ ਰੈਡੀ ਕਰ ਸਕਦੇ ਹੋ। ਤੇ ਅਸੀਂ ਇਸ ਨੂੰ ਢੱਕਣ ਲਗਾ ਕੇ ਸਟੋਰ ਕਰਕੇ ਰੱਖ ਲਵਾਂਗੇ। ਸਾਡੀ ਜੋ ਜੈਲ ਕਰੀਮ ਹੈ, ਬੱਚੇ ਤੇ ਵੱਡੇ ਸਾਰੇ ਇਹਨੂੰ ਯੂਜ਼ ਕਰ ਸਕਦੇ ਨੇ, ਇਹਦੇ ਕੋਈ ਵੀ ਸਾਈਡ ਇਫੈਕਟ ਬਿਲਕੁਲ ਨਹੀਂ ਹੈਗੇ ਨੇ। ਤੇ ਮੇਰੀ ਹੋਰ ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਗਰ ਤੁਸੀਂ ਹੁਣ ਤੱਕ ਨਹੀਂ ਕੀਤਾ ਹੈ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਤੋਂ ਦੱਸਣਾ ਕਿ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ। ਤੇ ਮੇਰੀ ਵੀਡੀਓ ਨੂੰ ਦੇਖਣ ਲਈ ਤੇ ਮੈਨੂੰ ਸਪੋਰਟ ਕਰਨ ਲਈ ਧੰਨਵਾਦ।